ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਜੋਤੀ ਜੋਤ ਪੁਰਬ ਨੂੰ ਸਾਢੇ ਚਾਰ ਸੌ ਸਾਲ ਸ਼ਤਾਬਦੀ ਨੂੰ ਸਮਰਪਿਤ ਕੌਮੀ ਸੈਮੀਨਾਰ ਸ੍ਰੀ ਗੁਰੂ ਅਮਰਦਾਸ ਜੀ ਜੀਵਨ ਬਾਣੀ ਤੇ ਉਪਦੇਸ਼ ਵਿਸ਼ੇ ਤੇ ਅੱਜ ਆਪਾਂ ਸੈਮੀਨਾਰ ਹਾਲ ਵਿੱਚ ਇਕੱਤਰ ਹੋਏ ਹਾਂ। ਮੰਚ ਤੇ ਬਿਰਾਜਮਾਨ ਤੇ ਸੈਮੀਨਾਰ ਦੀ ਪ੍ਰਧਾਨਗੀ ਕਰ ਰਹੇ ਮਾਨਯੋਗ ਵਾਈਸ ਚਾਂਸਲਰ ਸਾਹਿਬ, ਇਸ ਸੈਮੀਨਾਰ ਦੇ ਉਦਘਾਟਨੀ ਭਾਸ਼ਣ ਦੇ ਵਕਤਾ ਡਾਕਟਰ ਪਰਮਵੀਰ ਸਿੰਘ ਜੀ, ਵਿਭਾਗ ਮੁਖੀ ਡਾਕਟਰ ਹਰਦੇਵ ਸਿੰਘ ਜੀ, ਵਿਭਾਗ ਦੇ ਸੀਨੀਅਰ ਪ੍ਰੋਫੈਸਰ ਪ੍ਰੋਫੈਸਰ ਜਸਪਾਲ ਕੌਰ ਕਾਂਗ ਜੀ, ਮੇਰੇ ਸਾਹਮਣੇ ਬੈਠੇ ਸੀਨੀਅਰ ਪ੍ਰੋਫੈਸਰ ਪ੍ਰੋਫੈਸਰ ਜਮਸ਼ੀਦ ਅਲੀ ਖਾਨ, ਪ੍ਰੋਫੈਸਰ ਰਵਿੰਦਰ ਸਿੰਘ ਭੱਟੀ, ਹੋਰ ਅਧਿਆਪਕ ਸਾਹਿਬਾਨ, ਬਾਹਰੋਂ ਪਰਚਾ ਪੜ੍ਹਨ ਦੇ ਲਈ ਆਏ ਅਧਿਆਪਕ ਸਾਹਿਬਾਨ ਤੇ ਪਤਵੰਤੇ ਸੱਜਣ, ਪਿਆਰੇ ਵਿਦਿਆਰਥੀਓ, ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੇ ਸੈਮੀਨਾਰ ਦਾ ਜਿਹੜਾ ਮਕਸਦ ਹੈ, ਅਸੀਂ ਗੁਰੂ ਦੀ ਸਿੱਖਿਆ ਨੂੰ ਯਾਦ ਕਰਨਾ, ਉਹਨਾਂ ਦੇ ਦਿੱਤੇ ਉਪਦੇਸ਼ ਨੂੰ ਯਾਦ ਕਰਨਾ। ਅੱਧਾ ਘੰਟੇ ਤੋਂ, ਮੇਰੇ ਖਿਆਲ ਚਾਲੀ ਕੁ ਮਿੰਟ ਤੋਂ ਅਸੀਂ ਪ੍ਰੋਫੈਸਰ ਸਾਹਿਬ ਨੂੰ ਇਸੇ ਡਾਇਰੈਕਸ਼ਨ ਵਿੱਚ ਸੁਣ ਰਹੇ ਹਾਂ। ਬਹੁਤ ਹੀ ਵਡਮੁੱਲੇ ਵਿਚਾਰ ਉਹਨਾਂ ਨੇ ਰੱਖੇ ਨੇ ਤੇ ਮੈਂ ਜ਼ਿਆਦਾ ਸਮਾਂ ਤੁਹਾਡੇ ਨਾਲ ਸਾਂਝ ਨਹੀਂ ਪਾਉਣੀ ਤੇ ਪੰਜ ਸੱਤ ਮਿੰਟਾਂ ਦੇ ਵਿੱਚ ਵੀ ਮੈਂ ਜੋ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਕਰੂੰਗਾ ਆਪਣੀ। ਤੇ ਅਸੀਂ ਦੇਖਦੇ ਹਾਂ ਕਿ ਗੁਰੂ ਅਮਰਦਾਸ ਜੀ ਦਾ ਜਿਹੜਾ ਪਰਉਪਕਾਰੀ ਜੀਵਨ ਹੈ, ਜਦੋਂ ਉਸ ਤੇ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਲਈ ਜੋ ਉਹਨਾਂ ਨੇ ਪਰਉਪਕਾਰ ਕੀਤੇ ਨੇ, ਪ੍ਰੋਫੈਸਰ ਸਾਹਿਬ ਨੇ ਕਈ ਪੁਆਇੰਟ ਨੇ ਉਹਨਾਂ ਨੇ ਜ਼ਿਕਰ ਕੀਤਾ, ਜਿਸ ਵਿੱਚ ਨੰਬਰ ਇੱਕ ਤੇ ਆਉਂਦਾ ਕਿ ਗੁਰੂ ਸਾਹਿਬ ਨੇ ਜਾਤ ਪਾਤ ਦਾ ਜਿਹੜਾ ਭੇਦ ਭਾਵ ਹੈ ਉਹਨੂੰ ਮਿਟਾਉਣ ਦੇ ਸਮਾਜ ਦੇ ਵਿੱਚੋਂ, ਜੋ ਸਾਡੇ ਸਮਾਜ ਦੀ ਬਹੁਤ ਇੱਕ ਕੁਰੀਤ ਬਣੀ ਆਈ ਹੈ ਪੁਰਾਣੇ ਸਮੇਂ ਦੇ ਵਿੱਚ, ਉਹਨਾਂ ਨੇ ਇਸ ਨੂੰ ਮਿਟਾਉਣ ਦਾ ਜਿਹੜਾ ਯਤਨ ਹੈ ਮਹਾਰਾਜ ਨੇ ਕੀਤਾ। ਤੇ ਸਤੀ ਪ੍ਰਥਾ ਦੀ ਗੱਲ ਪ੍ਰੋਫੈਸਰ ਸਾਹਿਬ ਨੇ ਕਰੀ ਹੈ ਕਿ ਸਤੀ ਪ੍ਰਥਾ ਦਾ ਜਿਹੜੀ ਚੱਲਦੀ ਸੀ ਉਸ ਨੂੰ ਕੰਡੈਮ ਕੀਤਾ ਅਤੇ ਰੀਮੈਰਿਜ ਦਾ ਜਿਹੜਾ ਸੰਦੇਸ਼ ਸੀ ਕਿ ਬੀਬੀਆਂ ਨੂੰ ਨਾਲ ਹੀ ਪਤੀ ਦੇ ਨਾਂ ਸਾੜਿਆ ਜਾਵੇ, ਉਹ ਜਿਹੜਾ ਸਮਾਜ ਸੁਧਾਰ ਦਾ ਕੰਮ ਹੈ ਗੁਰੂ ਸਾਹਿਬ ਦੇ ਹਿੱਸੇ ਆਇਆ। ਤੇ ਮੰਜੀ ਪ੍ਰਥਾ ਦੀ ਸਥਾਪਨਾ ਜਿਹੜੀ ਆ ਉਹ ਗੁਰੂ ਸਾਹਿਬ ਨੇ ਸਮਾਜ ਦੇ ਲਈ ਕੀਤੀ ਹੈ। ਤੇ ਪੰਗਤ ਦੀ ਮਰਿਆਦਾ ਦਾ ਵੀ ਜ਼ਿਕਰ ਕੀਤਾ ਪ੍ਰੋਫੈਸਰ ਸਾਹਿਬ ਨੇ ਕਿ ਪਹਿਲਾਂ ਪੰਗਤ ਫਿਰ ਸੰਗਤ, ਜਿਵੇਂ ਅਕਬਰ ਦੇ ਰੈਫਰੈਂਸ ਨਾਲ ਉਹਨਾਂ ਨੇ ਗੱਲ ਕੀਤੀ ਆਉਂਦੀ ਹੈ ਕਿ ਪੰਗਤ ਦੇ ਵਿੱਚ ਇਹ ਵੀ ਹੈ ਕਿ ਪੰਗਤ ਦੇ ਵਿੱਚ ਕੋਈ ਭੇਦਭਾਵ ਨਹੀਂ। ਜਦੋਂ ਪਹਿਲੀ ਗੱਲ ਜਾਤ ਪਾਤ ਦੀ ਮਹਾਰਾਜ ਨੇ ਕੰਡੈਮ ਕੀਤੀ ਆ, ਉਹਨੂੰ ਪਾਸੇ ਕੀਤਾ ਸਮਾਜ ਦੇ ਵਿੱਚੋਂ, ਤਾਂ ਪੰਗਤ ਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਕਿ ਮੇਰੇ ਨਾਲ ਲੱਗਦਾ ਕੰਜ਼ੈਕਟਿਵ ਕੌਣ ਹੈ, ਉਹ ਕੀ ਕਿਸ ਕਿਸ ਤਰ੍ਹਾਂ ਦੀ ਕੁੱਲ ਦਾ ਜਾਂ ਕਿਸ ਤਰ੍ਹਾਂ ਦੀ ਜਾਤ ਨੂੰ ਬਿਲੋਂਗ ਕਰਦਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਈਮਲਟੇਨੀਅਸਲੀ ਜਿਹੜੇ ਸਮਾਜ ਦੇ ਸੁਧਾਰ ਦੀ ਗੱਲ ਹੈ ਮਹਾਰਾਜ ਦੀ ਜਿਹੜੀ ਹੈ ਜੀਵਨ ਦੇ ਵਿੱਚ ਸਾਨੂੰ ਮਿਲਦੀ ਹੈ। ਤੇ ਜਿਹੜੀ ਇੱਕ ਵੱਡੀ ਗੱਲ ਹੈ ਗੁਰੂ ਸਾਹਿਬ ਦੇ ਜੀਵਨ ਚੋਂ ਸਾਨੂੰ ਸਿੱਖਣ ਵਾਲੀ, ਉਹ ਹੈ ਕਿ ਗੁਰੂ ਸਾਹਿਬ ਦੇ ਜੀਵਨ ਤੋਂ ਸਾਨੂੰ ਜਿਹੜੀ ਵੀ ਸੇਵਾ ਕਿਸ ਤਰ੍ਹਾਂ ਦੀ ਕਰੀਦੀ ਹੈ, ਇਹ ਗੁਰੂ ਅਮਰਦਾਸ ਸਾਹਿਬ ਤੋਂ ਸਿੱਖਣ ਦੀ ਲੋੜ ਹੈ। ਮੀਨਜ਼ ਇੰਨੇ ਪਰਉਪਕਾਰੀ ਗੁਰੂ ਮਹਾਰਾਜ, ਅਤੇ ਮੇਰੇ ਖਿਆਲ ਜੇ ਮੈਂ ਠੀਕ ਹੋਵਾਂ ਇਕਾਹਠ, ਇਕਾਹਠ ਸਾਲ ਦੀ ਉਮਰ ਦੇ ਵਿੱਚ ਦੂਸਰੇ ਪਾਤਸ਼ਾਹ ਨਾਲ ਮੇਲ ਹੁੰਦਾ। ਤਿਹੱਤਰ ਸਾਲ ਦੀ ਉਮਰ ਦੇ ਵਿੱਚ ਜਾ ਕੇ ਮਹਾਰਾਜ ਨੂੰ ਗੁਰਿਆਈ ਮਿਲਦੀ ਹੈ। ਬਾਰਾਂ ਸਾਲ ਦੂਸਰੇ ਪਾਤਸ਼ਾਹ ਦੀ ਜਿਹੜੀ ਇਸ਼ਨਾਨ ਦੀ ਸੇਵਾ ਜਿਹੜੀ ਹੈ ਗਾਗਰ ਭਰ ਕੇ ਲਿਆਉਂਦੇ। ਮੀਨਜ਼ ਇਸ ਤਰ੍ਹਾਂ ਐਡੇ ਜਿਹੜੀ ਹੈਗੀ ਉਮਰ ਦੇ ਵਿੱਚ ਬਿਨਾਂ ਨਾਗਾ, ਠੀਕ ਹੈ ਨਾ, ਤੇ ਏਡੀ ਵੱਡੀ ਸੇਵਾ ਦਾ ਜਿਹੜਾ ਫਲ ਹੈ ਬਾਰਾਂ ਸਾਲ ਬਾਅਦ ਮਹਾਰਾਜ ਨੂੰ ਮਿਲਿਆ, ਤੇ ਤਿਹੱਤਰ ਸਾਲ ਦੀ ਉਮਰ ਸੀ ਜਦੋਂ ਮਹਾਰਾਜ ਨੂੰ ਗੁਰਿਆਈ ਜਿਹੜੀ ਹੈਗੀ ਆ ਮਿਲੀ ਹੈ। ਅਤੇ ਗੁਰਬਾਣੀ ਦੇ ਵਿੱਚ, ਸੌਰੀ, ਜਿਹੜਾ ਗੁਰਮਤਿ ਹੈ ਜਾਂ ਗੁਰ ਇਤਿਹਾਸ ਹੈ ਜਾਂ ਗੁਰੂਆਂ ਦਾ ਫਲਸਫਾ ਹੈ, ਉਹਦੇ ਵਿੱਚ ਗੁਰਸਿੱਖੀ ਦੇ ਵਿੱਚ ਜਿਹੜੀ ਉਮਰ ਹੈ ਉਹ ਕੋਈ ਮਾਇਨੇ ਨਹੀਂ ਰੱਖਦੀ। ਮੇਰੇ ਖਿਆਲ ਗੁਰੂ ਦਸੇ ਗੁਰੂ ਸਾਹਿਬਾਨ ਚੋਂ ਸਭ ਤੋਂ ਵੱਧ ਉਮਰ ਦੇ ਵਿੱਚ ਗੁਰਿਆਈ ਪ੍ਰਾਪਤ ਹੈ ਜਿਹੜੀ ਗੁਰੂ ਅਮਰਦਾਸ ਨੂੰ ਹੋਈ ਹੈ, ਜਦ ਕਿ ਸਾਰੇ ਤੋਂ ਛੋਟੀ ਉਮਰ ਦੇ ਅਸੀਂ ਦੇਖਦੇ ਹਾਂ ਅੱਠਵੇਂ ਪਾਤਸ਼ਾਹ ਸ੍ਰੀ ਹਰਿਕ੍ਰਿਸ਼ਨ ਦੇ ਹਿੱਸੇ, ਮਹਾਰਾਜ ਦੇ ਹਿੱਸੇ ਜਿਹੜੀ ਗੁਰਿਆਈ ਦੇ ਹਿੱਸੇ ਹੈ। ਇਸ ਲਈ ਮੀਨਜ਼ ਇੱਥੇ ਆਪਾਂ ਸ਼ਹੀਦਾਂ ਦੀ ਧਰਤੀ ਤੇ ਬੈਠੇ ਹਾਂ, ਇੱਥੇ ਦੇ ਸ਼ਹੀਦਾਂ ਦੀ ਗੱਲ ਕਰੀਏ ਕਿ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮੀਨਜ਼ ਗੁਰਸਿੱਖੀ ਦੇ ਵਿੱਚ ਮੀਨਜ਼ ਸ਼ਹਾਦਤ ਦਾ ਜਾਂ ਕਿਸੇ ਪ੍ਰਾਪਤੀ ਦਾ ਜਾਂ ਉਸ ਪਰਮੇਸ਼ਰ ਦੀ ਜਿਹਦੇ ਤੇ ਰਹਿਮਤ ਹੋਣੀ ਆ, ਉਮਰ ਦਾ ਉੱਥੇ ਕੋਈ ਤਕਾਜ਼ਾ ਨਹੀਂ। ਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿ ਬਾਰਾਂ ਸਾਲ ਦੀ ਸੇਵਾ ਜਿਹੜੀ ਹੈ ਉਹ ਤੋਂ ਬਹੁਤ ਕੁਛ ਸਾਨੂੰ ਸਿੱਖਣਾ ਚਾਹੀਦਾ ਕਿ ਕਿਸ ਉਮਰ ਦੇ ਵਿੱਚ ਜਾ ਕੇ ਮਹਾਰਾਜ ਨੇ ਜਿਹੜੀ ਹੈਗੀ ਆ ਉਹ ਸੇਵਾ ਕੀਤੀ ਹੈ ਤੇ ਉਹਦਾ ਜਿਹੜਾ ਫਲ ਹੈ ਮਹਾਰਾਜ ਨੂੰ ਮਿਲਿਆ। ਤਿਹੱਤਰ ਸਾਲ ਦੀ ਉਮਰ ਵਿੱਚ ਗੁਰਿਆਈ ਹੈ ਜਿਹੜੀ ਮਹਾਰਾਜ ਨੂੰ ਮਿਲੀ ਹੈ। ਤੇ ਸਾਰਿਆਂ ਤੋਂ ਜਿਹੜੀ ਵੱਡੀ ਗੱਲ ਹੈ ਜੋ ਗੁਰਬਾਣੀ ਮਹਾਰਾਜ ਨੇ ਸਾਨੂੰ ਸਾਡੇ ਹਿੱਸੇ ਦਿੱਤੀ ਹੈ, ਪ੍ਰੈਸ ਸਾਹਿਬ ਨੇ ਵੀ ਕਾਫੀ ਜ਼ਿਕਰ ਕੀਤਾ ਉਹਨਾਂ ਦੇ ਵਿੱਚੋਂ, ਤੇ ਸਤਾਰਾਂ ਰਾਗਾਂ ਦੇ ਵਿੱਚ ਮਹਾਰਾਜ ਦੀ ਬਾਣੀ ਦਰਜ ਹੈ, ਤੇ ਪੰਜ ਜਿਹੜੀਆਂ ਨਿਤਨੇਮ ਦੀਆਂ ਬਾਣੀਆਂ ਨੇ ਜਾਂ ਅੰਮ੍ਰਿਤ ਪ੍ਰਚਾਰ ਵੇਲੇ ਦੀ ਬਾਣੀ ਹੈ, ਉਦੋਂ ਦੀ ਜਿਹੜੀ ਬਾਣੀ ਆਨੰਦ ਸਾਹਿਬ ਪ੍ਰਮੁੱਖ ਬਾਣੀ ਮਹਾਰਾਜ ਨੇ ਸਾਨੂੰ ਦਿੱਤੀ ਹੈ, ਤੇ ਜੋ ਪੰਜ ਬਾਣੀਆਂ ਦੇ ਵਿੱਚ ਦਰਜ ਹੈ। ਤੇ ਮੈਂ ਉਹਦੇ ਵਿੱਚ ਜਿਹੜੀ ਹੈਗੀ ਆ ਆਨੰਦ ਸਾਹਿਬ ਦੇ ਵਿੱਚ ਹੀ, ਕਿਉਂਕਿ ਜੀਵਨ ਦਾ ਜਿਹੜਾ ਪ੍ਰਯੋਜਨ ਹੈ, ਅਲਟੀਮੇਟ ਸਾਡੇ ਜੀਵਨ ਦਾ ਮਕਸਦ ਕੀ ਹੈ, ਉਹ ਇਹ ਹੈ ਕਿ ਪਰਮਾਤਮਾ ਦੇ ਨਾਲ ਇਸ ਤਰ੍ਹਾਂ ਦੇ ਕਾਰਜ ਕਰਨੇ ਕਿ ਪਰਮਾਤਮਾ ਦੇ ਨਾਲ ਤੁਸੀਂ ਆਤਮਾ ਨੂੰ ਇੱਕ ਕਰਨਾ, ਜਾਣੀ ਕਿ ਜਨਮ ਮਰਨ ਦੇ ਚੱਕਰ ਤੋਂ ਜੋ ਸਾਨੂੰ ਗੁਰਸਿੱਖੀ ਦੱਸਦੀ ਹੈ ਕਿ ਜਿਹੜਾ ਜੀਵਨ ਦਾ ਸਾਡਾ ਇਹ ਮਨੁੱਖ ਜੀਵਨ ਦਾ ਅਲਟੀਮੇਟ ਉਦੇਸ਼ ਕੀ ਹੈ, ਉਹ ਇਹ ਹੈ ਕਿ ਪਰਮਾਤਮਾ ਨਾਲ, ਅਕਾਲ ਪੁਰਖ ਨਾਲ ਇੱਕ ਮਿੱਕ ਹੋਣ ਦੀ ਗੱਲ। ਤੇ ਜਿਹੜੀ ਆਨੰਦ ਸਾਹਿਬ ਦੇ ਬਾਣ ਪੌੜੀ ਹੈ ਜਿਹੜੀ, ਕਿ ਮਹਾਰਾਜ ਸਾਨੂੰ ਇਹ ਦੱਸਦੇ ਨੇ ਅਮਰਦਾਸ ਮਹਾਰਾਜ ਜੀ ਕਿ ਉਹ ਗੁਰੂ ਤੋਂ ਬਿਨਾਂ ਪ੍ਰਾਪਤੀ ਨਹੀਂ ਹੋ ਸਕਦੀ। ਗੁਰੂ ਤੋਂ ਬੇਮੁਖ ਹੋ ਕੇ ਇਹ ਜਿਹੜਾ ਮੰਜ਼ਿਲ ਹੈ ਇਹਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਤਾਂ ਜਿਹੜੀ ਬਾਣੀ ਹੈ, ਇੱਕ ਪੌੜੀ ਹੈ, ਜੇ ਕੋ ਗੁਰ ਤੇ ਬੇਮੁਖ ਹੋਵੇ ਸਤਿਗੁਰ ਬਿਨ ਸਤਿਗੁਰ ਮੁਕਤ ਨਾ ਪਾਵੇ। ਵੀ ਮੁਕਤ ਜੇ ਬੇਮੁਖ ਹੋ ਕੇ ਗੁਰੂ ਤੋਂ ਇਹ ਮੁਕਤੀ ਨਹੀਂ ਪੈ ਸਕਦੀ, ਜਾਂ ਇਸ ਜਿਹੜਾ ਉਦੇਸ਼ ਹੈ ਮਨੁੱਖੀ ਜੀਵਨ ਦਾ ਉਹਦੀ ਪ੍ਰਾਪਤੀ ਨਹੀਂ ਹੋ ਸਕਦਾ। ਪਾਵੈ ਮੁਕਤ ਹੋਰ ਥੈ ਨਾਹੀ ਪਿੱਛੋਂ ਵਿਵੇਕੀਆ ਜਾਏ, ਅਨੇਕ ਜੂਨੀ ਭਰਮ ਆਵੈ ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸ਼ਬਦ ਸੁਣਾਏ, ਕਹੈ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨਾ ਪਾਏ। ਮੀਨ ਸਾਨੂੰ ਇਹ ਸੰਦੇਸ਼ ਦਿੱਤਾ ਹੈ ਵੀ ਗੁਰੂ ਦੇ ਨਾਲ ਜੁੜ ਕੇ ਹੀ ਇਸ ਜਿਹੜਾ ਅਲਟੀਮੇਟ ਉਦੇਸ਼ ਹੈ ਸਾਡੇ ਜੀਵਨ ਦਾ, ਉਹਦੀ ਪ੍ਰਾਪਤੀ ਉਹ ਹੋ ਸਕਦੀ ਹੈ। ਈਵਨ ਕਿ ਸਾਡੇ ਸਾਡੇ ਸਰੀਰ ਦੇ ਮਹਾਰਾਜ ਨੇ ਸਾਨੂੰ ਇੰਦਰੇ ਦਿੱਤੇ ਨੇ, ਜਾਂ ਸਾਨੂੰ ਕੰਨਾਂ ਦੇ ਬਾਬਤ ਵੀ ਮਹਾਰਾਜ ਦੀਆਂ ਪੌੜੀਆਂ ਨੇ, ਜਿਵੇਂ ਸਰੀਰ ਹੀ ਕਿਉਂ ਬਣਿਆ, ਭਾਈ ਸਾਹਿਬ ਨੇ ਵੀ ਉਹਦੇ ਗੱਲ ਕਰੀ, ਇਹ ਸਰੀਰ ਆ ਮੇਰੇ ਇਸ ਜੱਗ ਮੇ ਆਏ ਕੇ ਕਿਆ ਤੂੰ ਕਰਮ ਕਮਾਇਆ, ਹੈ ਨਾ, ਸਰੀਰ ਦੇ ਬਾਰੇ। ਉਸ ਤੋਂ ਬਾਅਦ ਜਿਹੜੀ ਹੈਗੀ ਆ ਕਿ ਨੇਤਰਾਂ ਦੇ ਨਾਲ ਮਹਾਰਾਜ ਨੇਤਰ ਸਾਨੂੰ ਦਿੱਤੇ ਨੇ ਇਹ ਜਗਤ ਨੂੰ ਦੇਖਣ ਦੇ ਲਈ, ਤਾਂ ਅਸੀਂ ਦੇਖਣਾ ਕੀ ਹੈ? ਇਹ ਨੇਤਰੋ ਮੇਰਿਓ ਹਰ ਬਿਨ ਹਰ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਆਵਰ ਨਾ ਦੇਖੋ ਕੋਈ, ਹਰ ਬਿਨ ਆਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਸ ਇਹ ਵੇਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਮੀਨਜ਼ ਪਰਮੇਸ਼ਰ ਦੇ ਨਾਲ ਕੀ ਇਸ ਨੇਤਰ ਜੋ ਦਿੱਤੇ ਨੇ ਇਹਦੇ ਨਾਲ ਦੇਖਣਾ ਕੀ ਹੈ ਮਹਾਰਾਜ ਨੇ? ਇਹ ਸਾਨੂੰ ਜਿਹੜੇ ਪਰਉਪਕਾਰ ਦੀ ਬਾਣੀ ਹੈ ਇਹਦੇ ਵਿੱਚ ਸਾਨੂੰ ਸੰਦੇਸ਼ ਕੀਤੇ ਨੇ। ਤੇ ਸੁਣਨਾ ਕੀ ਹੈ ਕੰਨਾਂ ਦੇ ਨਾਲ? ਇਹ ਸਰਬਣੋ ਮੇਰਿਓ ਸੱਚ ਹੈ ਸੁਣਨੇ ਨੂੰ ਪੜਾਏ। ਸੱਚ ਨੂੰ ਇਹ ਸੁਣਨਾ ਹੈ, ਮੀਨ ਸੱਚਾ ਤਾਂ ਅਲਟੀਮੇਟ ਪਰਮਾਤਮਾ ਹੀ ਆ, ਠੀਕ ਹੈ। ਸੱਚ ਤੇ ਝੂਠ ਦੋ ਚੀਜ਼ਾਂ ਦੇ ਜਿਹੜਾ ਹੈਗਾ ਸੰਸਾਰੀ ਜਿਹੜਾ ਤਾਣਾ ਬਾਣਾ ਹੈ ਉਸ ਬਹੁਤਾ ਜਿਹੜਾ ਹੈਗਾ ਉਹ ਝੂਠ ਤੇ ਖੜਾਉਂਦਾ, ਜਿਹੜਾ ਸੱਚ ਤੇ ਖੜਾਉਂਦਾ ਪਰਮਾ ਪਰਮੇਸ਼ਰ ਦਾ ਜਿਹੜੀ ਗੱਲ ਹੈ ਉਹੀ ਸੱਚ ਤੇ ਖੜਾਉਂਦੀ ਹੈ। ਤਾਂ ਸਾਨੂੰ ਮਹਾਰਾਜ ਨੇ ਦੱਸਿਆ ਕਿ ਤੁਸੀਂ ਸੱਚੇ ਸੁਣਨ ਨੂੰ ਇਹ ਲਾਏ ਨੇ। ਕੰਨਾਂ ਦੇ ਬਾਰੇ ਮਹਾਰਾਜ ਨੇ ਸਰੀਰ ਦੇ ਅੰਗ ਦੇ ਬਾਰੇ ਗੱਲ ਕਰੀ ਹੈ। ਇਹ ਸਰਬਣੋ ਮੇਰਿਓ ਸੱਚੇ ਸੁਣਨੇ ਨੂੰ ਪਠਾਏ, ਸੱਚੇ ਸੁਣਨੇ ਨੂੰ ਪਠਾਏ ਸਰੀਰ ਲਾਏ ਸੁਣੋ ਸੱਚ ਬਾਣੀ। ਸੱਚੀ ਕੀ ਹੈ? ਬਾਣੀ ਹੀ ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਉਪਦੇਸ਼ ਨੇ ਗੁਰੂ ਮਹਾਰਾਜ ਨੇ ਸਾਨੂੰ ਬਾਣੀ ਦੇ ਵਿੱਚ ਸਾਡੇ ਤੇ ਪਰਉਪਕਾਰ ਕੀਤਾ, ਸਾਡੇ ਜੀਵਨ ਦੇ ਕਲਿਆਣ ਦੇ ਲਈ ਸਾਨੂੰ ਬਖਸ਼ੇ ਨੇ ਮਹਾਰਾਜ ਨੇ। ਤੇ ਹੋਰ ਰਾਗਾਂ ਦੇ ਵਿੱਚ ਵੀ ਮਹਾਰਾਜ ਦੀ ਬਾਣੀ ਹੈ, ਜਿਵੇਂ ਅਸੀਂ ਦੇਖਦੇ ਹਾਂ ਕਿ ਰਾਗ ਸੋਰਠ ਦੇ ਵਿੱਚ ਹੈ ਕਿ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਕਿੰਨੀ ਪਿਆਰੀ ਬਾਣੀ। ਧੁਰ ਤੂੰ ਰੱਖਦਾ ਆਇਆ ਪ੍ਰਹਿਲਾਦ ਜਨ ਤੁਮ ਰਾਖ ਲੈ ਹਰ ਜੀਉ, ਹਰਨਾਕਸ ਮਾਰ ਬਚਾਇਆ।
ਗੁਰਸਿੱਖਾਂ ਨੂੰ ਜਿਹੜਾ ਹੈ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ, ਹਰ ਜੀ ਇਹ ਤੇਰੀ ਵਡਿਆਈ, ਭਗਤਾਂ ਦੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਨਾਈ। ਠੀਕ ਹੈ ਨਾ? ਮੀਨਸ ਕਿਸ ਤਰ੍ਹਾਂ ਦੀ ਕਿੰਨੀ ਸਾਨੂੰ ਜਿਹੜੀ ਹੈਗੀ ਆ ਮੀਨਸ ਉਸ ਪਰਮੇਸ਼ਰ ਦੇ ਰਾਹ ਨਾਲ ਜੋੜਨ ਵਾਲੀ ਜਿਹੜੀ ਵੱਡਾ ਉਪਕਾਰ ਸਾਡੇ ਤੇ ਕੀਤਾ ਕਿ ਹੋਰ ਦੇਖ ਜਿਹੜੇ ਸਰੀਰਕ ਜੰਜਾਲ ਨੇ ਉਹਨਾਂ ਦੇ ਮਾਇਆ ਮਮਤਾ ਮੋਹਣੀ, ਇਹ ਵੀ ਮਹਾਰਾਜ ਦਾ ਸੋਰਠ ਰਾਗ ਦੀ ਸ਼ਬਦ ਹੈ। ਮਾਇਆ ਮਮਤਾ ਮੋਹਣੀ ਬਿਨ ਦੰਤ, ਜਿਨ ਬਿਨ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ। ਜੋ ਕਿਹੋ ਜਿਹੇ ਜਿਹੜੇ ਸੰਦੇਸ਼ ਨੇ ਉਹ ਮਹਾਰਾਜ ਸਾਨੂੰ ਗੁਰਬਾਣੀ ਦੇ ਰਾਹੀਂ ਜਿਹੜੇ ਹੈਗੇ ਆ ਬਖਸ਼ ਬਖਸ਼ਿਸ਼ ਕਰ ਰਹੇ ਨੇ। ਰਾਗ ਬਸੰਤ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਰਾਗ ਨੇ ਜਿਹੜੇ ਬਸੰਤ ਤੇ ਰਾਗ ਮਲਹਾਰ, ਦੋਏ ਮੌਸਮੀ ਰਾਗ ਨੇ। ਹਰ ਇੱਕ ਰਾਗ ਨੂੰ ਗਾਉਣ ਦਾ ਜਿਹੜਾ ਉਹ ਸਮਾਂ ਹੁੰਦਾ ਮਹਾਰਾਜ ਨੇ ਨਿਸ਼ਚਿਤ ਕੀਤਾ। ਇਹਨਾਂ ਰਾਗ ਨੂੰ ਗਾਉਣ ਦਾ ਵੀ ਰੂਟੀਨ ਦੇ ਵਿੱਚ ਸਮੇਂ ਹੈ, ਰਾਗ ਬਸੰਤ ਤੇ ਰਾਗ ਮਲਹਾਰ। ਪਰ ਇਹ ਮੌਸਮੀ ਰਾਗ ਨੇ। ਮੌਸਮੀ ਰਾਗ ਦਾ ਮਤਲਬ ਸਿਰਫ ਇੰਨਾ ਹੀ ਹੁੰਦਾ ਕਿ ਜਦੋਂ ਇਹਨਾਂ ਰਾਗ ਪੂਰੇ ਸਾਲ ਦੇ ਵਿੱਚ ਕਦੇ ਇਹਨਾਂ ਦਾ ਰਾਗ ਦਾ ਮੌਸਮ ਆਉਂਦਾ, ਇਹਨਾਂ ਦੀ ਰੁੱਤ ਆਉਂਦੀ ਹੈ, ਜਦੋਂ ਇਹਨਾਂ ਦੀ ਰੁੱਤ ਆਉਂਦੀ ਹੈ ਫਿਰ ਇਹ ਜਿਹੜਾ ਸਮੇਂ ਦੀ ਬੰਦਸ਼ ਹੈ ਉਹ ਤੋਂ ਦੂਰ ਹੋ ਜਾਂਦੇ ਨੇ। ਫਿਰ ਇਹਨਾਂ ਦੇ ਗਾਉਣ ਦਾ ਤੁਸੀਂ ਚੌਵੀ ਘੰਟੇ ਕਿਸੇ ਵੀ ਸਮੇਂ ਇਹਨਾਂ ਨੂੰ ਗਾ ਸਕਦੇ ਹੋ। ਜਿਵੇਂ ਬਸੰਤ ਰੁੱਤ ਦੇ ਵਿੱਚ ਆਉਂਦਾ ਕਿ ਲੋਹੜੀ ਦੀ ਰਾਤ ਤੋਂ ਲੈ ਕੇ ਹੋਲੇ ਮਹੱਲੇ ਦੇ ਸ਼ੁਰੂਆਤ ਤੱਕ ਉਹ ਸਾਰੀ ਬਸੰਤ ਰਾਗ ਦਾ ਗਾਇਨ ਹੁੰਦਾ। ਤੇ ਹੁਣ ਜਿਹੜਾ ਬਰਸਾਤ ਦਾ ਮੌਸਮ, ਹੁਣ ਮਲਹਾਰ ਰਾਗ ਹੈ, ਉਹਦਾ ਗਾਇਨ ਹੁੰਦਾ। ਤੇ ਰਾਗ ਬਸੰਤ ਦੇ ਵਿੱਚ ਜਿੰਨੇ ਵੀ ਸ਼ਬਦ ਨੇ, ਬਹੁਤ ਛੋਟਾ ਹੀ ਰਾਗ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਦਾ ਜਿਹੜਾ ਜੇ ਤੁਸੀਂ ਵੱਖ-ਵੱਖ ਗੁਰੂ ਸਾਹਿਬ ਦੇ ਜਾਂ ਭਗਤਾਂ ਦੇ ਸ਼ਬਦ ਨੇ ਉਹਨਾਂ ਵਿੱਚ ਰਾਗ ਦੇ ਵਿੱਚ, ਜੇ ਅਸੀਂ ਉਹਦਾ ਦੇਖੀਏ ਕਿ ਵੀ ਇੰਨਾ ਜਿਹੜੀ ਹੈਗੀ ਹੈ ਬਨਸਪਤ ਮੌਲਦੀ ਹੈ, ਸਾਰੇ ਪਾਸੇ ਚਹਿਲ ਮਹਿਲ ਹੋ ਜਾਂਦੀ ਹੈ, ਸਭ ਕੁਝ ਮੌਲਦਾ, ਸਭ ਕੁਝ ਵਧੀਆ ਲੱਗਦਾ। ਮਹਾਰਾਜ ਕਹਿੰਦੇ ਇੱਕ ਚੀਜ਼ ਨਹੀਂ ਮੌਲਦੀ, ਉਹ ਕੀ ਹੈ? ਉਹ ਮਨੁੱਖ ਦਾ ਮਨ ਹੈ। ਮੀਨਜ਼ ਬਸੰਤ ਰੁੱਤ ਆਈ ਹੈ, ਚਾਰੇ ਪਾਸੇ ਬੜੀ ਹਰਿਆਵਲ ਹੈ, ਬੜੇ ਫੁੱਲ ਖਿੜੇ ਨੇ, ਸਭ ਕੁਝ ਹੈਗਾ, ਪਰ ਜਿਹੜਾ ਮਨ ਹੈ, ਮਨ ਜਿਹੜਾ ਮੌਲ ਹੈ ਉਹ ਗੁਰੂ ਦੀ ਬਾਣੀ ਤੋਂ ਬਿਨਾਂ ਜਾਂ ਗੁਰੂ ਦੀ ਨਜ਼ਰ ਤੋਂ ਬਿਨਾਂ ਉਹ ਨਹੀਂ ਮੌਲ ਸਕਦਾ। ਤਾਂ ਰਾਗ ਬਸੰਤ ਦੇ ਵਿੱਚ ਮਹਾਰਾਜ ਤੀਸਰੇ ਪਾਤਸ਼ਾਹ ਬਨਸਪਤ ਮੌਲੀ ਚੜ੍ਹਿਆ ਬਸੰਤ, ਇਹ ਮਨ ਮੌਲਿਆ ਸਤਿਗੁਰੂ ਸੰਗ। ਵੀ ਬਸੰਤ ਦੇ ਚੜ੍ਹਨ ਨਾਲ ਵੀ ਮਨ ਬਸੰਤ ਮੀਨਸ ਜਿਨ੍ਹਾਂ ਦੇ ਮਨ ਪਰਮੇਸ਼ਰ ਨਾਲ ਜੁੜਿਆ ਰਹਿੰਦਾ ਉਹਨਾਂ ਨੂੰ ਸਦਾ ਹੀ ਬਸੰਤ ਰਹਿੰਦੀ ਹੈ। ਇਸ ਤਰ੍ਹਾਂ ਦੇ ਜਿਹੜੇ ਇਸ਼ਾਰੇ ਨੇ, ਅਲਟੀਮੇਟ ਜਿਹੜਾ ਮਨ ਨੂੰ ਮੌਲਣ ਦੀ ਗੱਲ ਹੈ ਉਹ ਗੁਰਬਾਣੀ ਦੇ ਨਾਲ ਹੀ ਹੈ ਜਿਹੜੀ ਉਹ ਪੂਰੀ ਹੁੰਦੀ ਹੈ। ਇਹ ਮਹਾਰਾਜ ਇਹੋ ਜਿਹੇ ਪਰਉਪਕਾਰੀ ਵਚਨ ਨੇ ਜਿਹੜੇ ਸਾਨੂੰ ਗੁਰਬਾਣੀ ਦੇ ਵਿੱਚ ਦਿੰਦੇ ਨੇ।
ਅੱਗੇ ਸ਼ਬਦ ਹੈ ਮਹਾਰਾਜ ਦਾ ਬਸੰਤ ਰਾਗ ਦੇ ਵਿੱਚ ਹੀ, ਇਸ ਮਨ ਕੋ ਬਸੰਤ ਕੀ ਲੱਗੈ ਨਾ ਸੋਇ। ਮੀਨ ਜਦੋਂ ਬਸੰਤ ਰੁੱਤ ਦੀ ਹੈ, ਬਾਕੀ ਸਭ ਕੁਝ ਮੌਲ ਗਿਆ, ਪਰ ਜਿਹੜੀ ਗੱਲ ਮੈਂ ਪਹਿਲਾਂ ਕਰ ਰਿਹਾ ਸੀ, ਇਹ ਮਨ ਨੂੰ ਨਹੀਂ ਉਹਦੀ ਚੋਟ ਲੱਗੀ, ਇਹ ਨਹੀਂ ਮੌਲਿਆ ਇਹ ਮਨ, ਕਿਉਂਕਿ ਇਹਨੂੰ ਇਹ ਜਿੰਨਾ ਚਿਰ ਗੁਰੂ ਨਾਲ ਨਹੀਂ ਜੁੜਿਆ ਇਹਨੇ ਮੌਲਣਾ ਨਹੀਂ। ਕਿਉਂਕਿ ਬਾਕੀ ਦੇਖ ਕੇ ਚੀਜ਼ਾਂ ਜਾਂ ਬਸੰਤ ਦੀ ਬਹਾਰ ਨੂੰ ਦੇਖ ਕੇ ਨਹੀਂ ਇਹਨੇ ਮੌਲਣਾ। ਇਹ ਮਨ ਜਲਿਆ ਦੂਜੇ ਦੋਏ, ਕਿਉਂਕਿ ਇਹ ਮਨ ਦੇ ਵਿੱਚ ਕੁਝ ਹੋਰ ਜਲ ਰਿਹਾ, ਇਸ ਲਈ ਇਹ ਉਹ ਚੀਜ਼ ਜਿਹੜੀ ਹੈ ਉਸ ਤੋਂ ਉਹਨੂੰ ਗੁਰੂ ਦੀ ਬਾਣੀ ਹੀ ਹੈ ਜਿਹੜੀ ਸਿੱਧੇ ਰਾਹ ਕਰ ਸਕਦੀ ਹੈ। ਹੋਰ ਕੋਈ ਸ਼ੈ ਦੁਨੀਆ ਦੇ ਵਿੱਚ ਹੈ ਨਹੀਂ ਜਿਹਦੇ ਨਾਲ ਮਨ ਆ ਜਿਹੜਾ ਮਨੁੱਖ ਦਾ ਉਹ ਮੌਲ ਜਾਵੇ। ਤਾਂ ਐਡੇ ਬੜੇ ਕੀਮਤੀ ਜਿਹੜੇ ਗੁਰਬਾਣੀ ਦਾ ਪਰਉਪਕਾਰ ਹੈ ਤੀਸਰੇ ਪਾਤਸ਼ਾਹ ਨੇ ਸਾਡੇ ਤੇ ਕੀਤਾ। ਤੇ ਗੁਰਬਾ ਗੁਰੂ ਅਮਰਦਾਸ, ਜਿੱਥੋਂ ਅਸੀਂ ਸਿੱਖ ਮੀਨਜ਼ ਜਗਤ ਦੇ ਵਿੱਚ ਅਸੀਂ ਬੀਬੀਆਂ ਦੀ ਗੱਲ ਕਰਦੇ ਹਾਂ, ਤਾਂ ਜਿਹੜੀ ਬੀਬੀ ਭਾਨੀ ਹੈ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਹੈ, ਮੇਰੇ ਖਿਆਲ ਬਹੁਤ ਹੀ ਮੁੱਢਲਾ ਜਿਹੜਾ ਯੋਗਦਾਨ ਹੈ। ਗੁਰੂ ਅਮਰਦਾਸ ਦੀ ਸੇਵਾ ਵੀ ਉਹਨਾਂ ਨੇ ਬਹੁਤ ਕਰੀ ਹੈ ਆਪਣੇ ਪਿਤਾ ਦੀ। ਤੇ ਬੀਬੀ ਭਾਨੀ ਨੂੰ ਹੀ ਮਾਣ ਹੈ ਇੱਕ ਗੁਰੂ ਦੀ ਪੁੱਤਰੀ ਹੋਣ ਦਾ, ਅੱਗੇ ਗੁਰੂ ਦੀ ਮੀਨਜ਼ ਪਤਨੀ ਹੋਣ ਦਾ ਅਤੇ ਗੁਰੂ ਦੀ ਮਾਤਾ ਹੋਣ ਦਾ। ਪੰਜਮ ਪਾਤਸ਼ਾਹ ਦੇ ਉਹ ਮਾਤਾ ਨੇ, ਅਤੇ ਅਗਲੀ ਆਪਣੀ ਕੁੱਲ ਦੇ ਵਿੱਚ ਵੀ ਗੁਰੂ ਜਿਹੜੀ ਦੀ ਗੁਰਿਆਈ ਆ ਉਹਨੂੰ ਤੋਰਨ ਦਾ ਜਿਹੜਾ ਮਾਣ ਆ ਉਹ ਬੀਬੀ ਭਾਨੀ ਨੂੰ ਹੀ ਮਾਣ ਹੈ। ਤਾਂ ਐਸੇ ਦੀਨ ਦਿਆਲ ਪਾਤਸ਼ਾਹ ਦੇ ਜੀਵਨ ਤੋਂ, ਉਹਨਾਂ ਨੂੰ ਸਾਡੇ ਮੀਨਜ਼ ਸਮਾਜ ਦੇ ਵਿੱਚ ਕੀਤੇ ਸੁਧਾਰਾਂ ਤੋਂ ਜਾਂ ਗੁਰਬਾਣੀ ਦੇ ਰਾਹੀਂ ਸਾਨੂੰ ਦਿੱਤੇ ਸੰਦੇਸ਼ ਤੋਂ ਸਾਨੂੰ ਸਦਾ ਹੀ ਜਿਹੜੀ ਹੈ ਚੇਤਨਾ ਲੈਣੀ ਚਾਹੀਦੀ ਹੈ, ਸਾਨੂੰ ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਢਾਲਣਾ ਚਾਹੀਦਾ। ਤਾਂ ਐਸੇ ਦੀਨ ਦਿਆਲ ਪਾਤਸ਼ਾਹ ਦੇ ਸਾਢੇ ਚਾਰ ਸੌ ਸਾਲਾ ਜੋਤੀ ਪੁਰਬ ਨੂੰ ਮਨਾਉਂਦੇ ਅੱਜ ਅਸੀਂ ਸੈਮੀਨਾਰ ਹਾਲ ਦੇ ਵਿੱਚ ਬੈਠੇ ਹਾਂ। ਸਾਰਿਆਂ ਦਾ ਮੈਂ ਤੁਹਾਡਾ ਧੰਨਵਾਦ ਕਰਦਾ, ਵਿਸ਼ੇਸ਼ ਤੌਰ ਤੇ ਵਿਭਾਗ ਦਾ ਮੈਂ ਵਧਾਈ ਵੀ ਦਿੰਦਾ, ਉਹਨਾਂ ਨੂੰ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਪਾਤਸ਼ਾਹ ਦੇ ਇਸ ਸਾਢੇ ਚੌ ਸੌ ਸਾਲਾ ਜੋਤੀ ਪੁਰਬ ਨੂੰ ਸਮਰਪਿਤ ਇਹ ਸੈਮੀਨਾਰ ਉਲੀਕਿਆ। ਤੇ ਆਸ ਕਰਦੇ ਹਾਂ ਕਿ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਸੈਮੀਨਾਰ ਨੇ ਵਿਭਾਗ ਉਲੀਕਦਾ ਰਹੂਗਾ ਤੇ ਸਾਨੂੰ ਇਸ ਤਰ੍ਹਾਂ ਗੁਰੂ ਦੇ ਵਿਚਾਰਾਂ ਨਾਲ ਜੁੜਨ ਦਾ ਵੱਖ-ਵੱਖ ਸਮੇਂ ਤੇ ਮੌਕਾ ਮਿਲਦਾ ਰਹੂਗਾ। ਸੋ ਇੰਨੀਆਂ ਵਿਚਾਰਾਂ ਮੈਂ ਤੁਹਾਡੇ ਨਾਲ ਕਰ ਰਹੀਆਂ ਸੀ। ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।